ਲਓ ਬਈ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਬਾਈ ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲੋ ਬਾਈ ਮਿੱਤਰੋ, ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ। vlog ਦੀ ਸਟਾਰਟਿੰਗ ਬਾਈ ਬੱਚੇ ਬਾਏ ਆ ਉੱਤੇ, ਚਾਰ ਉੱਡ ਗਏ ਸੀ ਇਹਨਾਂ ਚੋਂ। ਇੱਕ ਆ ਬੈਠਾ ਟੂਸਿਆਂ ਵਾਲਾ, ਇੱਕ ਉਹ ਬਗਲ ਵਾਲਾ ਉਹ ਬੈਠਾ, ਤੇ ਇੱਕ ਉਹ ਦੋ ਕਾਲੇ ਜੇ ਉਹ ਉੱਡ ਗਏ ਸੀਗੇ। ਤੇ ਬਾਈ ਆ ਜਾਂਦੇ ਦੋ ਤਾਂ ਆਪਣੇ, ਠੀਕ ਆ, ਦੋ ਕਬੂਤਰ ਆ ਜਾਂਦੇ ਆ, ਠੀਕ ਆ। ਵੀ ਬਾਈ ਅਦਲਾ ਬਦਲੀਆਂ ਕਰੀ ਜਾਂਦੇ ਆ, ਨਿਗਾਹ ਰੱਖਣੀ ਪਊ ਇਹਨਾਂ ਦੀ ਪੂਰੀ। ਬਾਈ ਚਾਰ ਉੱਡ ਗਏ ਸੀਗੇ ਬਾਲੇ, ਤੇ ਕਿਉਂਕਿ ਅੱਜ ਬੱਚੇ ਛੱਡੇ ਨੇ ਬਾਈ, ਮੌਸਮ ਉਹ ਜਿਹਾ, ਜਿਹੜੇ ਨਵੇਂ ਆ ਸਾਰੇ ਉਹੀ ਛੱਡੇ ਆ, ਪੁਰਾਣਾ ਕੋਈ ਨਹੀਂ। ਆ ਵੀ ਮਾੜੇ ਜਿਹੇ ਗੇੜੇ ਜਿਹੇ ਮਾਰ ਕੇ ਬਹਿ ਗਏ। ਉਹ ਆਹ ਟੂਸਿਆਂ ਵਾਲਾ ਤਾਂ ਵਾਹਵਾ ਹੀ ਉੱਡ ਕੇ ਬੈਠਾ ਵੀ, ਉੱਚਾ ਹੋ ਕੇ ਬੈਠਾ ਪਿਆ। ਤੇ ਬੱਚੇ ਅੱਠ ਹੀ ਬਾਹਰ ਕੱਢੇ ਆ ਬਾਈ, ਛੇ ਉਹ ਬੈਠੇ, ਇੱਕ ਆ ਬੈਠਾ ਰੱਤਾ, ਇੱਕ ਉਹ ਬੈਠਾ। ਲਓ ਬਈ ਮਿੱਤਰੋ, ਸਪਰੇਅ ਵਾਲਿਆਂ ਨੇ ਆਉਣਾ, ਸਪਰੇਅ ਵਾਲਿਆਂ ਦੀ ਵੇਟ ਆ। ਤੇ ਕਹਿੰਦੇ ਬਈ ਚਾਰ ਕਿੱਲੇ ਥਾਂ ਰਹਿੰਦਾ ਆਪਣਾ, ਤੇ ਉਹ ਛਿੜਕ ਕੇ ਆਵਾਂਗੇ ਬਈ। ਲਾਈਟ ਨਹੀਂ ਹੈ ਨਹੀਂ ਸੀਗੀ, ਤੇ ਚਲੋ ਲਾਈਟ ਆ ਗਈ ਤਾਂ ਕੰਮ ਲੋਟ ਹੋ ਜੂਗਾ। ਤੇ ਬਾਲਟੀਆਂ ਨਾਲ ਪਿਆਈ ਜਾਂਦਾ ਪਸ਼ੂ। ਕਾਰਨ ਇਹ ਆ ਬਈ ਜੇ ਮੈਂ ਨਵ੍ਹਾਉਣ ਲੱਗ ਪਿਆ, ਮੈਂ ਪਾਈਪ ਲਾ ਕੇ ਪਿਆਉਣ ਲੱਗ ਪਿਆ, ਤਾਂ ਬਈ ਉਧਰੋਂ ਕਿਤੇ ਕੋਈ ਬੱਚਾ ਉੱਡ ਜੇ ਤੇ ਕੰਮ ਜਮਾਂ ਹੀ ਖਰਾਬ ਹੋ ਜੂਗਾ। ਇਸ ਕਰਕੇ ਫਿਰ ਮੈਂ ਕਹਿਣਾ ਬਾਲਟੀਆਂ ਨਹੀਂ ਪਿਆ ਦਿੰਦਾ, ਪਾਣੀ ਰੱਜ ਪਿਆ ਦਿੰਦੇ ਆ, ਤੇ ਚੱਲ ਨਮਾ ਸ਼ਾਮ ਨੂੰ ਦੇ। ਤੇ ਤਾਂ ਕਰਕੇ ਭਰਾਵਾ ਮੁੜ ਕੇ ਬੱਚਾ ਉੱਡ ਗਿਆ ਕੋਈ ਤਾਂ ਜੱਬ ਨੂੰ ਫੜੇ ਜਾਈ। ਆ ਜਾ ਰਿਹਾ ਹੈ, ਆਵੇ ਇਹ ਸਵਾਰੀਆਂ ਵਾਲਾ ਜਹਾਜ਼ ਹੈ। ਤੇ ਆਪਾਂ ਬਾਈ ਜੀ ਬੱਚੇ ਕਰਤੇ ਅੰਦਰ, ਕਾਰਨ ਇਹ ਆ ਬਾਈ, ਤੇ ਕਾਰਨ ਇਹ ਆ ਬਈ ਹਵਾ ਬਾਹਲੀ ਵਗੀ ਜਾਂਦੀ ਆ, ਮੁੜ ਕੇ ਡਿੱਗਣਗੇ ਆਸੇ ਪਾਸੇ ਉੱਡ ਕੇ, ਤਾਂ ਇਹਨਾਂ ਨੂੰ ਪਾਉਣੇ ਆ ਜਾਲ 'ਚ। ਮਿੱਤਰੋ ਲਾਈਟ ਆ ਗਈ ਆ, ਤੇ ਪਹਿਲਾਂ ਇੱਧਰਲਾ ਖਾਲਾ ਭਰ ਲਈਏ ਤੇ ਪੱਠੇ ਵੱਢਣੇ ਸ਼ਾਮ ਨੂੰ, ਵੱਢ ਕੇ ਪੱਠੇ ਤੇ ਫਿਰ ਪੱਠਿਆਂ ਨੂੰ ਪਾਣੀ ਲਾ ਦਿਆਂਗੇ। ਤੇ ਬਾਈ ਬੱਚਿਆਂ ਨੂੰ ਛੋਲੇ ਛੂਲੇ ਦੇ ਤੇ ਆ, ਤੇ ਨਿੱਕੇ ਬੱਚੇ ਸਾਰੇ ਤਾੜ ਕੇ ਛੋਲੇ ਦੇ ਤੇ ਉਹਨਾਂ ਨੂੰ। ਆਹ ਫਿਰਦੇ ਆ ਦੋ ਹਜੇ ਆਪਣੇ ਟੂਸਿਆਂ ਵਾਲੇ, ਇੱਕ ਕਾਂ ਤੇ ਇੱਕ ਦਾ ਟੂਸਾ। ਤੇ ਲਾਈਟ ਆ ਗਈ ਬਾਈ, ਆਪਾਂ ਖਾਲਾ ਭਰਨਾ, ਖਾਲਾ ਭਰ ਕੇ ਤੇ ਫਿਰ ਪੱਠੇ ਛੱਡਾਂਗੇ ਪਾਣੀ। ਕਾਰਨ ਇਹ ਆ ਬਈ ਨਾਲੇ ਖਾਲਾ ਭਰ ਜੂਗਾ, ਨਾਲੇ ਹੱਥ ਨੂੰ ਪੱਠੇ ਪੁੱਠੇ ਵੱਢੇ ਜਾਣਗੇ, ਤੇ ਫਿਰ ਇਹਨੂੰ ਪਾਣੀ ਛੱਡ ਦਿਆਂਗੇ, ਸਪਰੇਅ ਵਾਲੇ ਆਉਣਗੇ। ਲਓ ਬਈ ਮਿੱਤਰੋ, ਬੱਚੇ ਬਹਿ ਗਏ ਸੀਗੇ ਜਿਹੜੇ ਦੂਜੇ ਕਿ ਤੀਜੇ ਕੁ ਦਿਨ ਉੱਡੇ ਸੀ, ਅੱਜ ਉਹ ਸਵਾ ਬਾਰਾਂ ਵਜੇ ਬਹਿ ਗਏ ਸੀ ਤੇ ਇਹਨੂੰ ਹੁਣ ਬਾਹਿਆ ਬਹਾ ਲਿਆਂਦੀ ਹੈ।
ਲਓ ਬਾਈ ਜੀ, ਆਹ ਜੋੜੀ ਵੀ ਅੱਜ ਸਵੇਰ ਆਂਡੇ ਲਾ ਲੂ। ਆਹ ਕਬੂਤਰੀ ਨੇ ਲੇਟ ਕਰਤਾ ਕੰਮ ਵੈਸੇ ਮੇਰੇ ਹਿਸਾਬ ਨਾਲ, ਅੱਜ ਸਵੇਰੇ ਵੀ ਲਾ ਲੂ ਵੀ। ਤੇ ਆਹ ਬੱਚਾ ਵੇਖ ਲਓ ਬਾਈ ਇਹਦਾ, ਬਹੁਤ ਸੋਹਣਾ ਬੱਚਾ ਕੱਢਿਆ ਤੇ ਸ਼ੈਲ ਵੀ ਬਹੁਤ ਆ। ਤੇ ਉਹ ਜੋੜੀ ਵੀ ਪਰਲੀ ਵੀ ਲਾ ਲੂ ਵੀ, ਤੁਤਲੀ ਵੀ ਲਾ ਲੂ ਵੀ, ਤੁਤਲੀ ਵੀ ਦਿਖਾ ਦਈਏ। ਲਾ ਲੂ ਵੀ, ਇਹ ਵੀ ਸ਼ਾਖੀ ਟੁੰਡੇ ਨਾਲ। ਤੇ ਉਹ ਪੁੰਨੂ ਵਾਲਾ ਝਾਊ ਸ਼ਰਨਾ ਅੱਖਾਂ ਵਾਲਾ, ਪੁੰਨੂ ਵਾਲਾ ਲੱਗਦਾ ਬਈ, ਪੁੰਨੂ ਵਾਲਾ ਹੀ ਆ। ਇਹ ਕਬੂਤਰ ਆਪਾਂ ਆਇਆ ਫੜਿਆ ਸੀਗਾ। ਮੈਨੂੰ ਬਹੁਤ ਬੰਦਿਆਂ ਨੇ ਕਿਹਾ ਯਾਰ ਕਬੂਤਰ ਬਹੁਤ ਚੰਗਾ ਇਹ, ਤੂੰ ਬੱਚੇ ਕਢਾ। ਬਾਈ ਪੰਜ ਸਾਲ ਹੋ ਗਏ ਇਹਨੂੰ ਆਪਣੇ ਕੋਲੇ ਆਏ ਨੂੰ, ਆਇਆ ਫੜਿਆ ਸੀ, ਆਪਾਂ ਝੂਠ ਨਹੀਂ ਮਾਰਦੇ ਗੇ। ਤੇ ਆਹ ਕਬੂਤਰ ਆ, ਆਇਆ ਫੜਿਆ ਸੀ, ਹਰੀਆਂ ਅੱਖਾਂ ਇਹਦੀਆਂ। ਮੈਨੂੰ ਬਹੁਤ ਬੰਦਿਆਂ ਦੇ ਪੁੰਨੂ ਪਾਨੂੰ ਕਹਿਣਾ ਤਾਂ ਨਹੀਂ ਬਾਈ, ਚੌੜ ਕਰੀ ਜਾਂਦਾ। ਤੇ ਇਹ ਕਬੂਤਰ ਬਾਈ ਆਇਆ ਫੜਿਆ ਸੀ, ਪੰਜ ਛੇ ਸਾਲ ਹੋ ਗਏ ਆਪਣੇ ਕੋਲੇ ਤੇ ਆਪਾਂ ਬੱਚਾ ਨਹੀਂ ਕਢਾਇਆ ਸੀ ਇਹਦਾ। ਡੋਰ ਤੇ ਬਹੁਤ ਘੈਂਟ ਬੁੜਕਦਾ ਇਹ, ਮੈਂ ਤਾਂ ਡੋਰ ਵਾਸਤੇ ਰੱਖਿਆ ਸੀ, ਪਰ ਐਤਕੀ ਬਹੁਤ ਬੰਦੇ ਆ ਜਿਹੜਾ ਵੀ ਆਉਂਦਾ ਸੀ, ਇਹਦਾ ਨਹੀਂ ਬੱਚਾ ਕਢਾਇਆ। ਨਹੀਂ ਯਾਰ, ਮੈਨੂੰ ਬਹੁਤ ਬੰਦਿਆਂ ਨੇ ਕਿਹਾ ਇਹਦਾ ਕਢਾ, ਫਿਰ ਐਤਕੀ ਬਾਈ ਜੋੜੀ ਲਾਤੀ ਬਰੜੀ ਨਾਲ, ਛੱਡਤਾ ਇਹ। ਲਓ ਬਾਈ ਮਿੱਤਰੋ, ਇੱਕ ਕਿਆਰਾ ਲਾ ਕੇ ਫੇਰ ਛੱਡਾਂਗੇ ਪੱਠਿਆਂ ਨੂੰ ਪਾਣੀ। ਕਾਰਨ ਪਤਾ ਕੀ ਆ, ਉਹ ਕਿਆਰਾ ਲੱਗ ਜੂ, ਉਦੋਂ ਪੱਠੇ ਪੁੱਠੇ ਵੱਢ ਕੇ ਕੁਤਰੇ ਜਾਣਗੇ। ਪੱਠੇ ਵੀ ਦੋ ਦਿਨਾਂ ਦੇ ਵੱਢਣੇ ਪੈਣੇ ਆ ਤੇ ਫੇਰ ਦੂਜੇ ਕਿਆਰੇ ਨੂੰ ਛੱਡਾਂਗੇ। ਲਓ ਬਾਈ ਜੀ, ਆਪਾਂ ਚੱਲੇ ਆ ਛੱਡਣ, ਆਉਂਦੇ ਬੰਨ੍ਹਦੇ ਆਵਾਂਗੇ। ਇੱਥੇ ਲਾ ਕੇ ਚੱਪਣਾਂ, ਕਿਉਂਕਿ ਪਾਣੀ ਕਈ ਥਾਂ ਟੁੱਟੀ ਜਾਂਦਾ, ਉਹ ਬੰਨ੍ਹ ਕੇ ਚੱਲਾਂਗੇ। ਉਛਲੀ ਜਾਂਦੀ ਹੈ ਵੱਟ, ਕਿਉਂਕਿ ਪਾਣੀ ਮੋਟਰ ਦਾ ਮੀਂਹ ਮੂੰਹ ਪਏ ਕਰਕੇ ਵੱਧ ਗਿਆ ਨਾ, ਤਾਂ ਕਰਕੇ। ਆਪਣੀ ਜੰਗ ਫੋਰਸ ਆ ਗਈ ਹੈ ਤੇ ਆਪਾਂ ਸਾਰੇ ਜਾਨਵਰਾਂ ਨੂੰ ਬਾਈ ਦਾਣਾ ਪਾਣੀ ਦਿੱਤਾ ਪਾ, ਤੇ ਆਪਾਂ ਤੁਹਾਨੂੰ ਕਬੂਤਰ ਦਿਖਾਵਾਂਗੇ ਸ਼ਾਮ ਨੂੰ, ਸਾਰੇ ਖੁੱਡਿਆਂ ਦੇ ਕਬੂਤਰ ਚੈੱਕ ਕਰਾਉਣ ਨਾਲੇ ਬੱਚੇ ਵਿਖਾਵਾਂਗੇ। ਮਿੱਤਰੋ, ਧੂੰਆਂ ਧਾਂਗਾ ਪਾਈਆਂ ਪਾਈਆਂ, ਆਪਾਂ ਨਹੀਂ ਪਾਈਆਂ ਇਹ, ਪੱਠੇ ਪੁੱਠੇ ਪਾਏ ਪਏ, ਇਹ ਆਪਾਂ ਨਹੀਂ ਪਾਏ, ਇਹ ਅੱਜ ਬੋਹੜ ਨੇ ਪਾਏ ਆ ਵਿਚਾਰੀ ਨੇ। ਬੋਹੜ ਨੇ ਹੁਣ ਪੱਠੇ ਕੁਤਰੀ ਜਾਂਦਾ, ਬੋਹੜ ਨੇ ਪਾਏ ਆ। ਵਿਚਾਰਾ ਆਇਆ ਸੀ, ਕੰਮ ਸੀ ਥੋੜ੍ਹਾ ਜਿਹਾ। ਮੈਂ ਕਿਹਾ ਇਹਨਾਂ ਦਾ ਮੈਂ ਪੱਠੇ ਵੱਢਦੇ ਆ, ਮੈਂ ਵੱਢਦੇ ਪਾਣੀ ਛੱਡਣਾ ਸੀਗਾ। ਤੇ ਆਪਾਂ ਵੇਖ ਅੱਗੇ ਕਿਆਰਾ, ਜੋਤ ਨੂੰ ਮੈਂ ਕਿਹਾ ਬੱਚੇ ਮਾਰ ਕੇ ਬਾਹ ਦਿਆਂਗੇ, ਤੇ ਮੈਂ ਭੱਜ ਕੇ ਜਾਇਆ ਵਾਂ ਕਿਆਰਾ ਵੇਖ ਕੇ, ਤੇ ਫਿਰ ਪੱਠਿਆਂ ਨੂੰ ਪਾਣੀ ਛੱਡ ਦਿਆਂਗੇ ਤੇ ਉੱਧਰ ਖਾਲਾ ਭਰਨ ਉਹ ਕਰ ਦਿਆਂਗੇ। ਤੇ ਸਪਰੇਅ ਵਾਲਿਆਂ ਨੇ ਬਾਈ ਫੋਨ ਨਹੀਂ ਚੱਕਿਆ, ਤਿੰਨ ਦਿਨ ਹੋ ਗਏ ਲਾਰੇ ਲਾਈ ਜਾਂਦੇ ਆ। ਲਓ ਬਈ ਮਿੱਤਰੋ, ਮੋਟਰ ਚੱਲੀ ਜਾਂਦੀ ਆ ਇੱਧਰਲੇ ਪਾਸੇ ਤੇ ਸਪਰੇਅ ਵਾਲੇ ਆਏ ਨਹੀਂ ਗੇ। ਚੱਲ ਪਾਣੀ ਤਾਂ ਛੱਡਣਾ ਹੀ ਛੱਡਣਾ ਸੀਗਾ। ਤੇ ਕਿਆਰਾ ਦੇਖ ਲਈਏ। ਲਓ ਬਈ ਮਿੱਤਰੋ, ਪਸ਼ੂ ਵੀ ਬੰਨ੍ਹਤੇ, ਕੱਢਤੇ ਬਾਹਰ। ਤੇ ਬਾਈ ਆਪਾਂ ਰੇਹ ਵੀ ਪਾ ਜਾਂਦੀ, ਫੋੜ 'ਚ ਵੀ ਪਾ ਜਾਂਦੀ ਤੇ ਮੱਕੀ 'ਚ ਵੀ, ਮੱਕ 'ਚ ਵੀ ਪਾਤੀ। ਪਾਣੀ ਪਰਲੀ ਜਵਾਰ ਨੂੰ ਛੱਡਿਆ ਪਿਆ, ਮੁੜ ਕੇ ਛੱਡ ਦਿਆਂਗੇ ਆ ਮੱਕ ਨੂੰ ਮੁੜ ਕੇ ਲਾ ਕੇ। ਤੇ ਲਓ ਬਾਈ, ਦਾਣੇ ਬਹੁਤ ਖਿਲਾਰੀ ਬੈਠੇ ਆ। ਲਓ ਬਈ ਮਿੱਤਰੋ, ਉਹ ਕੱਢੀ ਬੈਠੇ ਇੱਕ ਬੱਚਾ, ਦੋ ਆ ਬੈਠੇ। ਇਹ ਨੀਲਿਆਂ ਦੇ ਭਰਾ, ਭੈਣ ਭਰਾ। ਉਹ ਹੋਰ ਆਂਡਾ ਬਦਲਿਆ ਸੀਗਾ, ਉਹ ਜਿਹੜੇ ਉੜਦੇ ਹੁੰਦੇ ਆਪਣੇ ਕੋਲੇ ਆ ਬੱਚੇ ਆ।
ਇੱਕ ਨੀਲਾ ਬੈਠਾ, ਇੱਕ ਉਹ ਥੱਲੇ ਬੈਠਾ, ਇੱਕ ਆ ਬੈਠਾ, ਇੱਕ ਉਹ ਬੈਠਾ। ਠੀਕ ਆ ਜੀ, ਦੂਜੇ ਬੱਚੇ ਵੀ ਵਿਖਾਉਣੇ ਆ ਤੁਹਾਨੂੰ, ਜਿਹੜੀਆਂ ਦੂਜੀਆਂ ਜੋੜੀਆਂ ਕੱਢੀ ਬੈਠੀਆਂ। ਤੇ ਆਹ ਖੁੱਡੇ 'ਚ ਬਈ ਦੋ ਕਬੂਤਰੀ ਆ, ਉਤਲੇ 'ਚ ਪੰਜ ਕਬੂਤਰੀਆਂ ਪਿਛਲੇ ਸਾਲ ਵਾਲੀਆਂ, ਜਿਹੜੀਆਂ ਬਈ ਗਾਂਹ ਨੂੰ ਛੱਡਣ ਵਾਸਤੇ ਰੱਖਣੀਆਂ। ਤੇ ਲਓ ਬਈ, ਉਹ ਸਾਹਮਣੇ ਵੀ ਕੱਢੀ ਬੈਠੀ ਆ, ਉਹਦੇ ਥੱਲੇ ਇੱਕ ਬੱਚਾ, ਇੱਕ ਮਰ ਗਿਆ ਸੀ ਉਹਦਾ, ਆਂਡੇ 'ਚ ਹੀ ਮਰ ਗਿਆ ਸੀ। ਇਹਦੇ ਥੱਲੇ ਦੋ ਆ, ਇਹ ਬਾਜੀਆਂ ਵਾਲੇ ਦੇ ਭੈਣ ਭਰਾ ਇਕੱਠੇ ਜਿਹੇ ਕੱਢੇ ਇਹਨਾਂ ਨੇ। ਮਿੱਤਰੋ, ਇੱਕ ਤਾਂ ਜਿਹੜੀ ਚੀਨੀ ਬੈਠੀ ਆ ਤਾਂ ਮੜਾਕ ਛੱਡੀ ਸੀ ਬਾਜੀ, ਹਾਰ ਗਈ ਸੀ ਆਪਣੀ ਆਪ ਦੀ ਗਲਤੀ ਨਾਲ। ਝਾਲਰ ਵਾਲੀ ਜਿਹੜੀ ਇਹ ਕਿੰਗਰੀ ਬਾਜੀ ਛੱਡੀ ਸੀ, ਉਹਦੀ ਭੈਣ ਆ ਟੂਸਿਆਂ ਵਾਲੀ। ਤੇ ਆ ਸਾਰੇ ਹੀ ਮੋਜੀ ਕਿੰਗਰੀ ਇਹਦੀ ਭੈਣ ਛੱਡੀ ਸੀ, ਇੱਕ ਇਹਦੀ ਭੈਣ ਆ ਬੈਠੀ ਨਾਲ ਹੀ ਇਹਦੇ, ਇੱਕ ਗੰਜੀ ਹੋ ਬੈਠੀ। ਤੇ ਆਹ ਸਾਰੀਆਂ ਹੀ ਰੋਕੀਆਂ ਚੰਗੀਆਂ ਉੜਦੀਆਂ ਜਿਹੜੀਆਂ, ਇਹਨਾਂ ਚੋਂ ਇੱਕ ਹੀ ਛੱਡੀ ਗਈ ਉਹ ਚੀਨੀ, ਬਾਕੀ ਕੋਈ ਨਹੀਂ ਛੱਡਿਆ ਗਿਆ। ਤੇ ਬਾਕੀ ਉਹਦੇ ਭੈਣ ਭਰਾ ਛੱਡੇ ਸੀ ਸਾਰੇ। ਉੱਥੋਂ ਕਿੰਗਰਿਆਂ ਤੋਂ ਤੁਰ ਗਈ ਸੀ, ਉਹ ਵੀ ਆਪਣੇ ਕੋਲੇ। ਤੇ ਧੀਰੇ ਦਾ ਬੱਚਾ ਬੈਠਾ ਬਈ ਉੱਧਰ ਪਰਲੇ ਪਾਸੇ, ਉਹ ਦੇਖਦਾ ਨਹੀਂ ਗਾ ਵਾਹਣ ਵਜਦੀ ਵਿੱਦੀ ਸੂ। ਮਿੱਤਰੋ, ਇੱਕ ਤਾਂ ਜਿਹੜੀ ਚੀਨੀ ਬੈਠੀ ਆ ਤਾਂ ਮੜਾਕ ਛੱਡੀ ਸੀ ਬਾਜੀ, ਹਾਰ ਗਈ ਸੀ ਆਪਣੀ ਆਪ ਦੀ ਗਲਤੀ ਨਾਲ। ਝਾਲਰ ਵਾਲੀ ਜਿਹੜੀ ਇਹ ਕਿੰਗਰੀ ਬਾਜੀ ਛੱਡੀ ਸੀ, ਉਹਦੀ ਭੈਣ ਆ ਟੂਸਿਆਂ ਵਾਲੀ। ਤੇ ਆ ਸਾਰੇ ਹੀ ਮੋਜੀ ਕਿੰਗਰੀ ਇਹਦੀ ਭੈਣ ਛੱਡੀ ਸੀ, ਇੱਕ ਇਹਦੀ ਭੈਣ ਆ ਬੈਠੀ ਨਾਲ ਹੀ ਇਹਦੇ, ਇੱਕ ਗੰਜੀ ਹੋ ਬੈਠੀ। ਤੇ ਆਹ ਸਾਰੀਆਂ ਹੀ ਰੋਕੀਆਂ ਚੰਗੀਆਂ ਉੜਦੀਆਂ ਜਿਹੜੀਆਂ, ਇਹਨਾਂ ਚੋਂ ਇੱਕ ਹੀ ਛੱਡੀ ਗਈ ਉਹ ਚੀਨੀ, ਬਾਕੀ ਕੋਈ ਨਹੀਂ ਛੱਡਿਆ ਗਿਆ। ਤੇ ਬਾਕੀ ਉਹਦੇ ਭੈਣ ਭਰਾ ਛੱਡੇ ਸੀ ਸਾਰੇ। ਉੱਥੋਂ ਕਿੰਗਰਿਆਂ ਤੋਂ ਤੁਰ ਗਈ ਸੀ, ਉਹ ਵੀ ਆਪਣੇ ਕੋਲੇ। ਤੇ ਧੀਰੇ ਦਾ ਬੱਚਾ ਬੈਠਾ ਬਈ ਉੱਧਰ ਪਰਲੇ ਪਾਸੇ, ਉਹ ਦੇਖਦਾ ਨਹੀਂ ਗਾ ਵਾਹਣ ਵਜਦੀ ਵਿੱਦੀ ਸੂ। ਲਓ ਬਾਈ ਮਿੱਤਰੋ, ਆਪਾਂ ਚੱਲੇ ਮੋਟਰਸਾਈਕਲ 'ਚ ਪੈਟਰੋਲ ਪਾਉਣ। ਚੱਲਿਆ ਮੈਂ ਪੈਟਰੋਲ ਪਾਉਣ ਤੇ ਇੱਧਰ ਵੇਖੋ ਮੇਰੇ ਨਾਲ ਦੀ ਇਹ ਖੁਸ਼ ਹੁੰਦੇ ਆ ਬੰਦੇ ਦੇਖੋ ਹਨਾ। ਓਏ ਪੈਸੇ ਨਾ ਡਿੱਗ ਪੈਣ ਓਏ, ਜਿੱਪ ਟੁੱਟੀ ਆ, ਮਾੜਾ ਜਿਹਾ ਦੇਖੀ। ਲਓ ਬਾਈ ਜੀ, ਵਾਟਰ ਬਾਕਸ 'ਚ ਫੇਰ ਆਏ ਸੀ। ਬੱਚਾ ਯੂਨੀਅਨ ਪਾਰਟੀ ਆਂਦੀ ਵੀ ਮੱਛੀ ਵੇਖ ਕੇ ਆਉਣੀ ਅਸੀਂ। ਇਹਦੇ 'ਚ ਮੱਛੀਆਂ ਫੜੀਆਂ ਸੀ ਨਾ ਕਿਸੇ ਨੇ, ਉਹ ਫਿਰਦੀ ਫੇਰ ਅੱਜ ਬਈ। ਉਹ ਮੱਛੀ ਫੜ ਤਾਂ ਨਹੀਂ ਲਈ ਕਿਸੇ ਨੇ? ਮੈਂ ਕਿਹਾ ਨਹੀਂ ਫੜੀ। ਮੈਂ ਕਿਹਾ ਕੱਲ੍ਹ ਵੇਖ ਕੇ ਆਇਆ ਸੀ, ਫਿਰਦੀ ਸੀ ਉਹ ਅੱਗੇ ਡੂੰਘੇ ਪਾਣੀ 'ਚ ਆ ਫਿਰਦੀ। ਇਹ ਇਹ ਇੰਨੇ ਸੰਨ 'ਚ ਟੱਕਰਦੀ ਹੁੰਦੀ ਆ, ਟੱਕਰਦੀ ਉਰਲੇ ਪਾਸੇ ਹੀ ਆ ਇਹ, ਪਹਿਲੇ ਪਾਸੇ ਨਹੀਂ, ਉਰਲੇ ਪਾਸੇ ਹੀ ਟੱਕਰਦੀ ਆ ਮੈਨੂੰ।
ਕੀ ਪਤਾ ਇਹਦੇ ਆਂਡੇ ਉਂਡੇ ਨਾ ਭੂਰ ਜੀ।
ਇਹ ਵਿਚਾਰੀ ਮੈਂ ਤਾਂ ਆਖਿਆ ਕਿਸੇ ਨੇ ਫੜ ਫੁੜ ਨਾ ਲਈ ਹੋਵੇ ਕਰਮ ਵਾਲੀ। ਵੈਸੇ ਇਹ ਕਾਲੀ ਆ, ਜ਼ਹਿਰ ਜ਼ੂਰ ਵਾਲੀਆਂ ਵੀ ਹੁੰਦੀਆਂ ਨੇ ਮੱਛੀਆਂ ਵਿੱਚ ਬਥੇਰੀਆਂ।
ਜ਼ਹਿਰ ਵਾਲੀ ਤਾਂ ਮੋਟੀ ਜਿਹੀ ਮੋਟੀ
ਆ ਗਈ ਜਮਾਂ ਬਲੈਕ ਆ, ਜੈਡ ਬਲੈਕ ਕੋਲ ਆ, ਜਮਾਂ ਕੋਲ ਲਾ, ਕਾਲੀ ਕੋਲ ਆ ਇਹ।
ਕਾਲੀ ਕੋਲ ਬਾਬੇ ਧੰਨੇ।
ਉਹ ਆ ਗਈ, ਇੱਧਰ ਆ ਗਈ। ਵੇਖ ਲਓ ਯਾਰ ਹਨਾ, ਕੁਦਰਤੀ ਚੀਜ਼ ਆ, ਕਿੰਨੀ ਸੋਹਣੀ ਲੱਗਦੀ ਆ।
ਹੈ ਤਾਂ ਇਹਦੇ 'ਚ ਹੋਰ ਵੀ ਬਹੁਤ, ਪਰ ਦਰਸ਼ਨ ਇਹਦੇ ਹੀ ਹੁੰਦੇ ਆ ਕਰਮਾਂ ਵਾਲੀ ਦੇ, ਹੋਰ ਨਹੀਂ ਕੋਈ ਦੀਂਹਦੀ। ਮੱਛੀਆਂ ਬਹੁਤ ਆ, ਇਹ ਨਹੀਂ ਗੱਲ ਵੀ ਮੱਛੀਆਂ ਇਹ ਨਹੀਂ, ਉਹ ਥੱਲੇ ਡੂੰਘੇ ਪਾਣੀ 'ਚ ਹੁੰਦੀਆਂ ਤੇ ਇਹ ਕਰਮਾਂ ਵਾਲੀ ਦਰਸ਼ਨ ਦਿੰਦੀ।
ਉਹ ਥੱਲੇ ਰਹਿੰਦੀ ਬਾਈ।
ਲੈ ਹੁਣ ਵੇਖ ਲਓ, ਜਮਾਂ ਜੈਡ ਬਲੈਕ।
ਕੀ ਪਤਾ ਬਈ।
ਲੱਗੇ ਸੀ ਵਾਹਵਾ, ਟੂਟੀ ਆ ਗਈ, ਪਸ਼ੂ ਪਿਆਈ ਜਾਂਦੇ ਆ ਤੇ ਉਧਰ ਉਹ ਵੇਖ ਪੰਗੇ ਲਈ ਜਾਂਦਾ, ਉਹਨੇ ਢੁੱਡ ਖਾਣੀ ਆ। ਤੇ ਬਾਈ ਭਰਲੀ ਜਵਾਰ ਲੱਗ ਗਈ, ਮੱਕ ਨੂੰ ਪਾਣੀ ਛੱਡਿਆ ਪਿਆ, ਪਰਲੇ ਕਿਆਰੇ ਵਿੱਚ ਦੀ ਛੱਡਤਾ। ਤੇ ਦੇਖਦੇ ਆਂ ਵੀ ਉਧਰ ਦੀ ਜੇ ਲਾਈਟ ਉੱਠ ਗਈ ਤਾਂ ਸਾਰਾ ਟਾਈਮ ਢਾਣਾ ਹੀ ਉਲਝ ਜਾਣਾ। ਪਾਣੀ ਫਿਰ ਝੋਨੇ ਨੂੰ ਰਵਾਂ ਕਰ ਦਿਆਂਗੇ ਜੇ ਲਾਈਟ ਉੱਠ ਗਈ ਤਾਂ, ਵੈਸੇ ਛੱਡਿਆ ਪਿਆ। ਤੇ ਵੈਸੇ ਉਧਰੋਂ ਨਵਾਣਾ ਇਹਨੂੰ ਚੜ੍ਹਦਾ ਹੀ ਆਊਗਾ ਪਾਣੀ। ਤੇ ਲਾਈਟ ਚੱਲੀ ਜਾਂਦੀ, ਅੱਠ ਵਜੇ ਤੱਕ ਰਹੂਗੀ। ਚੱਲ ਮੱਕ ਮੱਕ ਲੱਗ ਜੇ ਯਾਰ, ਮੱਕ ਲੱਗ ਜੇ ਤੇ ਦੂਜੇ ਦਾ ਚੱਲ ਵੇਖੀ ਜਾਊ। ਤੇ ਮਾੜਾ ਜਿਹਾ ਨਾਲ ਗੇੜਾ ਮਾਰ ਆਵਾਂਗੇ ਤੇ ਪਾਣੀ ਟੁੱਟਦਾ ਟੁੱਟਦਾ ਨਾ ਹੋਇਆ ਤੇ ਫਿਰ ਜੇ ਨਾ ਲੱਗਿਆ ਤਾਂ ਫਿਰ ਇਹ ਕਿਆਰਾ ਬੰਨ੍ਹ ਕੇ ਤੇ ਝੋਨੇ ਨੂੰ ਛੱਡ ਦਿਆਂਗੇ। ਤੜਕੇ ਚਾਰ ਵਜੇ ਲਾਈਟ ਆਊਗੀ ਤੇ ਫਿਰ ਕੱਲ੍ਹ ਨੂੰ ਲਾ ਦਿਆਂਗੇ ਇੱਧਰ ਦੀ ਸਿੱਧਾ ਕਰਕੇ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਭਰਾ ਬਣ ਕੇ ਯਾਰ ਨਾ ਸਪੋਰਟ ਕਰਿਆ ਕਰੋ। ਪੂਰਾ ਸਾਲ ਹੋ ਗਿਆ ਚੈਨਲ ਬਣਾਏ ਨੂੰ, ਪੂਰਾ ਇੱਕ ਸਾਲ, ਤੇ ਉਹੀ ਕੁਛ ਆ, ਦਸ ਵਿਊ, ਪੰਦਰਾਂ ਵਿਊ, ਪੱਚੀ ਵਿਊ, ਤੀਹ ਵਿਊ। ਵੀਰ ਬਣ ਕੇ ਜ਼ਰੂਰ।